ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਟਮਾਟਰ ਦੀ ਤੇ ਲਸਣ ਦੀ ਚਟਨੀ। ਤੇ ਉਹਦੇ ਲਈ ਆਪਾਂ ਤੇਲ ਵਿੱਚ ਟਮਾਟਰ ਪਾ ਲਏ ਕੱਟ ਕੇ ਤੇ ਨਾਲ ਹੀ ਲਸਣ ਪਾ ਦਿੱਤਾ ਆ। ਜਦ ਤੱਕ ਨੂੰ ਇਹ ਭੁੰਨ ਹੋ ਜਾਣਗੇ ਨਾ, ਤੇ ਥੋੜਾ ਜਿਹਾ ਇਹਦੇ ਵਿੱਚ ਲੂਣ ਪਾਉਣਾ। ਜਦ ਤੱਕ ਇਹ ਬਣਦੇ, ਆਪਾਂ ਪਿਆਜ਼ ਕੱਟ ਲੈਂਦੇ ਆ।
ਪਿਆਜ਼ ਤੇ ਵੀ ਇਦਾਂ ਹੀ ਭੁੰਨਣੇ ਆ?
ਪਿਆਜ਼ ਇਹਨਾਂ ਨੂੰ ਪਹਿਲਾਂ ਕਰਕੇ ਨਾ, ਫਿਰ ਪਿਆਜ਼ ਬਾਅਦ ਵਿੱਚ ਪਾਉਣੇ ਆ।
ਓਕੇ।
ਜਿੰਨਾ ਚਿਰ ਇਹਦੇ ਉੱਤੋਂ ਛਿਲਕਾ ਨਹੀਂ ਨਾ ਉਤਰਦਾ, ਓਨਾ ਚਿਰ ਇਹਨੂੰ ਭੁੰਨਣਾ ਆ।
ਹੂੰ ਹੂੰ।
ਇਹਨੂੰ ਹੁਣ ਆਪਾਂ ਓਨਾ ਚਿਰ ਢੱਕ ਦਿੰਨੇ ਆ।
ਠੀਕ ਆ।
ਹੁਣ ਇਹਦੇ 'ਚ ਪਾਉਣ ਲਈ ਨਾ ਆਪਾਂ ਬਰੀਕ ਬਰੀਕ ਪਿਆਜ਼ ਕੱਟਣਾ ਆ।
ਅੱਛਾ।
ਪਿਆਜ਼ ਜ਼ਿਆਦਾ ਮੋਟਾ ਨਹੀਂ ਕੱਟਣਾ।
ਹੂੰ।
ਇਹਦੀ ਚਟਨੀ ਨਾ ਬਣਦੀ ਤੇ ਬਹੁਤ ਸਵਾਦ ਆ, ਬਹੁਤ ਟੇਸਟੀ ਲੱਗਦੀ ਹੁੰਦੀ ਆ।
ਹੂੰ ਹੂੰ। ਟਮਾਟਰ ਦੀ ਤਾਂ ਉੱਦਾਂ ਵੀ ਚਟਨੀ ਵਧੀਆ ਲੱਗਦੀ ਆ, ਖੱਟੀ ਮਿੱਠੀ ਜਿਹੀ ਥੋੜ੍ਹੀ ਬਣਦੀ ਆ।
ਹੁਣ ਇਹਦੇ ਵਿੱਚ ਥੋੜਾ ਧਨੀਆ ਪਾ ਲਾਂਗੇ। ਧਨੀਏ ਨਾਲ ਨਾ ਕਲਰ ਬਹੁਤ ਸੋਹਣਾ ਲੱਗਦਾ ਹੈ ਇਹਦਾ, ਵੈਸੇ ਵੀ ਟੇਸਟ ਵੀ ਬਹੁਤ ਅਲੱਗ ਜਿਹਾ ਆਉਂਦਾ ਵਾ।
ਜੇ ਕਿਸੇ ਨੇ ਪੁਦੀਨਾ ਵਗੈਰਾ ਪਾਉਣਾ ਹੋਵੇ ਫੇਰ?
ਉਹ ਵੀ ਪਾ ਸਕਦੇ ਆ।
ਚਟਣੀ ਆ, ਉਹਦੇ 'ਚ ਤਾਂ ਪੁਦੀਨਾ ਪੈ ਹੀ ਸਕਦਾ।
ਹਾਂ, ਕਈਆਂ ਨੂੰ ਟੇਸਟ ਪਸੰਦ ਹੁੰਦਾ, ਕਈਆਂ ਨੂੰ ਨਹੀਂ ਪਸੰਦ ਹੁੰਦਾ ਨਾ।
ਹਾਂ, ਪਰ ਕਈ ਤਾਂ ਮੈਨੂੰ ਲੱਗਦਾ ਧਨੀਆ ਵੀ ਨਹੀਂ ਪਾਉਂਦੇ ਚਟਣੀ ਵਿੱਚ, ਹਨਾ?
ਹਾਂ, ਕਈ ਨਹੀਂ ਪਾਉਂਦੇ, ਪਰ ਉੱਦਾਂ ਵਧੀਆ ਲੱਗਦੀ ਹੈ ਇਹਦੇ ਨਾਲ।
ਹਮ। ਨਾਲੇ ਇੰਨੇ ਬਹਾਨੇ ਹਰੀ ਸਬਜ਼ੀ ਕੋਈ ਖਾ ਹੋ ਜਾਂਦੀ ਆ, ਹਰੀ ਚੀਜ਼ ਖਾ ਹੋ ਜਾਂਦੀ।
ਬਸ ਇਹਨੂੰ ਬਰੀਕ ਬਰੀਕ ਕਰ ਲੈਣਾ ਇੱਦਾਂ।
ਤੇ ਇਹਦੇ ਵਿੱਚ ਇੱਕ ਨਿੰਬੂ ਪਾਉਣਾ ਆਪਾਂ। ਹੁਣ ਬਸ ਆ ਹੋਣ ਲੱਗ ਪਿਆ ਨਾ ਭਾਬੀ, ਆਹ ਦੇ।
ਹਾਂ, ਛਿਲਕਾ ਉਤਰਨ
ਇੱਕ ਵਾਰੀ ਇਹਨੂੰ ਨਾ ਪਲਟਾ ਲੈਂਦੇ ਆ ਚੰਗੀ ਤਰ੍ਹਾਂ, ਇਹ ਹੋ ਜੂਗੇ, ਬਣ ਜਾਣਗੇ।
ਦੋਨਾਂ ਪਾਸੇ ਪੱਕ ਜਾਣਗੇ ਨਾ।
ਹਾਂ,
ਲਸਣ ਵੀ ਹੋ ਗਿਆ ਨਾ ਥੋੜਾ ਬਰਾਊਨ ਜਿਹਾ।
ਬਰਾਊਨ ਹੋ ਗਿਆ ਵਾ। ਇਹ ਸਾਰੇ ਹੁਣ ਆਪਾਂ ਇਦਾਂ ਪਲਟਾ ਲੈਣੇ ਇੱਕ ਵਾਰੀ, ਤੇ ਚੰਗੀ ਤਰ੍ਹਾਂ ਜਦੋਂ ਪੱਕ ਗਿਆ ਫਿਰ ਇਹਦਾ ਛਿਲਕਾ ਉਤਾਰ ਦੇਣਾ ਆਪਾਂ। ਕਲਰ ਵੀ ਕਿੰਨਾ ਸੋਹਣਾ ਆ ਗਿਆ ਨਾ ਇਹਦਾ।
ਹਮ। ਉਹ ਇੱਕ ਮੈਨੂੰ ਲੱਗਦਾ ਪਲਟਾਉਣ ਵਾਲਾ ਰਹਿ ਨਹੀਂ ਗਿਆ ਆਹ ਵਾਲਾ।
ਹੋ ਗਿਆ ਸਾਰਾ ਨਾ।
ਹਮ।
ਹੁਣ ਇਹਨੂੰ ਥੋੜੀ ਦੇਰ ਹੋਰ ਕਰ।
ਲਸਣ ਵੀ ਸੌਫਟ ਹੋਇਆ ਨਾ ਥੋੜਾ।
ਹਾਂ, ਹੋ ਗਿਆ, ਬਸ ਲਸਣ ਤਾਂ ਬਣ ਹੀ ਗਿਆ ਵਾ। ਇਹਦੇ ਨਾਲ ਨਾ ਕੱਚੇਪਨ ਦੀ ਸਮੈਲ ਜਿਹੀ ਵੀ ਨਹੀਂ ਆਉਂਦੀ ਫਿਰ ਵਿੱਚ, ਇੱਦਾਂ ਚੰਗੀ ਤਰ੍ਹਾਂ ਪਕਾਇਆ ਹੋਵੇ ਤੇ।
ਹਮ।
ਹੁਣ ਇੱਕ ਵਾਰੀ ਇਹਨੂੰ ਦੇਖਦੇ ਆ।
ਮੈਨੂੰ ਤਾਂ ਲੱਗਦਾ ਹੁਣ ਬਿਲਕੁਲ ਹਾਂ ਭੁੱਜ ਹੀ ਗਏ ਆ ਨਾ ਇਸ ਹਿਸਾਬ ਨਾਲ।
ਹਾਂ, ਹੋ ਗਏ ਇਹਦੇ। ਹੁਣ ਇਹਦੇ ਛਿਲਕੇ ਆਪਾਂ ਉਤਾਰ ਲੈਣੇ ਆ।
ਤੇ ਗੈਸ ਬੰਦ ਨਹੀਂ ਕਰਨਾ ਅਜੇ?
ਨਹੀਂ, ਘੱਟ ਕਰਕੇ ਹੀ ਆ ਉਤਾਰ ਲੈਣੇ ਛਿਲਕੇ, ਜੇ ਆਪਣੀ ਮਰਜ਼ੀ ਹੈ, ਜੇ ਬੰਦ ਕਰਕੇ ਵੀ ਉਤਾਰਨੇ ਤਾਂ ਬੰਦ ਕਰ ਲਿਆ ਆਪਾਂ।
ਮੈਂ ਕਿਹਾ ਫਿਰ ਏਦਾਂ ਹੱਥ ਨੂੰ ਸੇਕ ਨਾ ਨਾ ਲੱਗ ਜਾਏ।
ਹਮ, ਮੈਂ ਫਿਰ ਲਿਆਵਾਂ। ਗਰਮ ਆ।
ਹਮ, ਗਰਮ ਆ ਨਾ।
ਹੂੰ।
ਇੱਕ ਸਾਈਡ ਤੋਂ ਨਹੀਂ ਤਾਂ ਚਮਚੇ ਨਾਲ ਦੱਬ ਕੇ ਤੇ ਖਿੱਚ ਲੈਣਾ ਸੀਗਾ।
ਨਾਲ ਗੱਠ ਜਿਹੀ ਆ ਨਾ।
ਹਮ।
ਬਸ ਪਿੱਛੋਂ ਤੇ ਸਹੀ ਆ, ਆ ਜਿੱਦਾਂ ਹੁੰਦਾ ਨਾ ਡੰਡੀ ਜਿਹੀ ਵਾਲੀ, ਇਹ ਥੋੜਾ ਜਿਹਾ ਹੋ ਜਾਂਦਾ ਆ।
ਹਾਂ, ਜਿੱਥੇ ਤੋੜਿਆ ਹੁੰਦਾ ਹੈ ਨਾ ਟਮਾਟਰ, ਉੱਥੋਂ ਕੁ ਥੋੜਾ ਅਟਕ ਜਾਂਦੀ ਹੈ ਛਿੱਲੜ। ਕਈ ਤਾਂ ਆਪਣੇ ਆਪ ਹੀ ਨਿਕਲਦੀ ਜਾਂਦੇ।
ਹੂੰ। ਬਣੇ ਤਾਂ ਵੈਸੇ ਬਣ ਤੇ ਗਏ ਆ।
ਇਹ ਤਾਂ ਇਦਾਂ ਨਾ ਉਤਰਨੀ ਵੀ ਗਰਮ ਗਰਮ ਦੀ ਹੈ ਨਾ, ਠੰਡੇ ਹੋ ਕੇ ਫਿਰ ਉਤਰਨੀ ਵੀ ਨਹੀਂ ਹੈ।
ਹੂੰ ਫਿਰ ਨਹੀਂ ਗੱਲ ਬਣਦੀ। ਇਹਨਾਂ ਦੇ ਤਾਂ ਹੋ ਗਏ। ਹੁਣ ਆਹ ਸਾਰੇ ਛਿੱਲ ਹੋ ਗਏ ਆ, ਇਹਨੂੰ ਚੰਗੀ ਤਰ੍ਹਾਂ ਆਪਾਂ ਮੈਸ਼ ਕਰ ਲੈਣਾ ਇਦਾਂ।
ਹੂੰ।
ਲਸਣ ਵੀ ਇਹਦੇ ਵਿੱਚ ਚੰਗੀ ਤਰ੍ਹਾਂ ਮੈਸ਼ ਹੋ ਗਿਆ ਨਾ।
ਹੂੰ, ਸੌਫਟ ਹੋ ਗਿਆ ਸੀ ਨਾ।
ਹੂੰ ਸਮੈਲ ਕਿੰਨੀ ਸੋਹਣੀ ਆਉਂਦੀ ਨਾ।
ਹੂੰ, ਲਸਣ ਦੀ ਸਮੈਲ ਤਾਂ ਆਉਣੀ ਹੈ।
ਹੁਣ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰਕੇ ਫਿਰ ਇਹਦੇ ਵਿੱਚ ਫਿਰ ਗੈਸ ਇੱਕ ਵਾਰੀ ਚਲਾ ਲੈਣਾ ਆਪਾਂ।
ਅੱਛਾ।
ਹੁਣ ਹੋ ਗਿਆ ਨਾ ਚੰਗੀ ਤਰ੍ਹਾਂ ਮੈਸ਼।
ਹੂੰ।
ਹੁਣ ਇਹਦੇ ਵਿੱਚ ਆਪਾਂ ਨਾ ਮਸਾਲੇ ਵੀ ਪਾ ਲੈਣੇ ਆ ਤੇ ਉਹ ਕੱਟਿਆ ਜਿਹੜਾ ਧਨੀਆ ਆ, ਉਹ ਸਾਰਾ ਕੁਝ ਪਾ ਲੈਣਾ। ਪਹਿਲਾਂ ਇਹਦੇ ਵਿੱਚ ਆਪਾਂ ਪਾਵਾਂਗੇ ਪਿਆਜ਼।
ਅੱਛਾ, ਪਿਆਜ਼ ਇਦਾਂ ਹੀ ਪਾ ਦੇਣਾ ਕੱਟ ਕੇ?
ਹਾਂ, ਇੱਦਾਂ ਹੀ ਪਾ ਦੇਣਾ। ਫਿਰ ਥੋੜ੍ਹਾ ਥੋੜ੍ਹਾ ਜਦੋਂ ਸੇਕ ਲੱਗ ਗਿਆ, ਫਿਰ ਬੰਦ ਕਰ ਦੇਣਾ ਇਹਨੂੰ। ਛੋਟਾ ਜਿਹਾ ਪਿਆਜ਼ ਹੀ ਜਿੱਦਾਂ ਪਾਉਣਾ ਆ, ਜ਼ਿਆਦਾ ਨਹੀਂ ਪਾਉਣਾ ਹੈਗਾ ਕਿ ਨਿਰਾ ਪਿਆਜ਼ ਹੀ ਨਾ ਹੋਵੇ। ਕਲਰ ਵੀ ਸੋਹਣਾ ਆ ਗਿਆ ਨਾ।
ਹੂੰ।
ਨਾਲ ਹੀ ਇਹਦੇ ਵਿੱਚ ਹੁਣ ਆਪਾਂ ਪਾ ਦੇਣਾ ਆ ਧਨੀਆ।
ਲਸਣ ਤੇ ਧਨੀਏ ਦੀ ਖੁਸ਼ਬੂ ਤਾਂ ਰਲ ਜੇ ਤਾਂ ਫਿਰ ਹੋਰ ਜ਼ਿਆਦਾ ਸੋਹਣੀ।
ਹਾਂ, ਹੁਣ ਇਹਦੇ ਵਿੱਚ ਆਪਾਂ ਚਾਟ ਮਸਾਲਾ, ਗਰਮ ਮਸਾਲਾ ਤੇ ਮਿਰਚ ਪਾਉਣੀ ਆ, ਤੇ ਲੂਣ ਤਾਂ ਆਪਾਂ ਪਹਿਲਾਂ ਹੀ ਪਾ ਦਿੱਤਾ ਸੀ ਨਾ ਟਮਾਟਰਾਂ ਦੇ ਵਿੱਚ।
ਹਾਂ, ਫਿਰ ਉਹ ਚੈੱਕ ਕਰਕੇ ਫਿਰ ਜੇ ਹੋਰ ਪਾਉਣ ਦੀ ਲੋੜ ਹੋਈ ਤਾਂ ਪਾ ਸਕਦੇ।
ਉਹ ਦੇਖ ਕੇ ਆਪਣੇ ਹਿਸਾਬ ਨਾਲ ਪਾਉਣਾ ਹੈ।
ਵੈਸੇ ਤਾਂ ਮੇਰੇ ਹਿਸਾਬ ਨਾਲ ਤਾਂ ਠੀਕ ਹੀ ਹੋਣਾ ਹੈ ਨਮਕ।
ਹਾਂ, ਥੋੜ੍ਹਾ ਜਿਹਾ ਤਾਂ ਜਦੋਂ ਬਣਾਈਏ ਨਾ ਫਿਰ ਉਦੋਂ ਫਿਰ ਹੁੰਦਾ ਵੀ ਜ਼ਿਆਦਾ ਨਾ ਉਹ ਹੋ ਜਾਵੇ।
ਹਮ।
ਹੁਣ ਇਹਦੇ ਵਿੱਚ ਇੱਕ ਮੇਨ ਚੀਜ਼ ਆ,
ਹਮ, ਉਹ ਕਿਹੜੀ?
ਇਹਦੇ ਵਿੱਚ ਥੋੜ੍ਹਾ ਨਿੰਬੂ ਪਾਉਣਾ ਆਪਾਂ।
ਓਕੇ।
ਹੁਣ ਇਹਦੇ ਵਿੱਚ ਆਪਾਂ ਪਾਉਣਾ ਆ ਨਿੰਬੂ।
ਅੱਛਾ, ਨਿੰਬੂ ਦੇ ਨਾਲ ਥੋੜਾ ਖੱਟਾ ਖੱਟਾ ਜਿਹਾ ਹੋ ਜਾਣਾ ਨਾ।
ਹਾਂ।
ਇਹ ਵੈਸੇ ਹਾਜ਼ਮੇ ਵਾਲੀ ਚੀਜ਼ ਹੀ ਬਣ ਜਾਂਦੀ ਹੈ ਨਾ, ਲਸਣ ਜਾਂ ਅ, ਪਿਆਜ਼ ਸਾਰਾ ਕੁਛ।
ਹੂੰ। ਤੇ ਇਹ ਬਣ ਗਈ ਆ ਸਾਡੀ ਟੇਸਟੀ ਜੀ।
ਹੋਰ ਧਨੀਆ ਪਾਉਣਾ ਜਾਂ ਇੰਨਾ ਹੀ ਪਾਉਣਾ ਆਪਾਂ?
ਧਨੀਆ ਥੋੜ੍ਹਾ ਹੀ ਪਾਇਆ ਹਨਾ, ਫਿਰ ਜ਼ਿਆਦਾ ਹੋ ਜਾਏ ਫਿਰ ਵੀ ਨਹੀਂ ਮਨ ਕਰਦਾ ਖਾਣ ਨੂੰ।
ਹਮ, ਹਾਂ। ਹਮ।
ਇਹ ਸਾਡੀ ਬਣ ਗਈ ਟਮਾਟਰ ਦੀ ਟੇਸਟੀ ਚਟਨੀ।
ਤੁਸੀਂ ਵੀ ਟਰਾਈ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਲੱਗੀ।
ਜੇ ਸਹੀ ਗੱਲ, ਮੈਂ ਵੀ ਇਹ ਕਹਿਣ ਲੱਗੀ ਕਿ ਜੇ ਤੁਹਾਨੂੰ ਸਾਡੀ ਰੈਸਪੀ ਚੰਗੀ ਲੱਗੀ ਹੈ ਨਾ ਤੇ ਟਰਾਈ ਕਰਿਓ ਤੇ ਲਾਈਕ, ਕਮੈਂਟ ਤੇ ਸ਼ੇਅਰ ਕਰਿਓ ਵੀਡੀਓ ਨੂੰ। ਥੋੜ੍ਹੀ ਦੇਰ ਹੁਣ ਇਹਨੂੰ ਮਤਲਬ ਰਹਿਣ ਦੇਣਾ ਆਪਾਂ ਇਹਦਾ ਸੇਕ ਤੇ, ਫਿਰ ਤੋਂ ਮਤਲਬ ਪੰਜ ਕੁ ਮਿੰਟ ਹੀ ਰਹਿਣ ਦੇਣਾ ਵਾ, ਉਹਦੇ ਤੋਂ ਬਾਅਦ ਫਿਰ ਤੁਸੀਂ ਇਹਨੂੰ ਰੋਟੀ ਦੇ ਨਾਲ ਖਾ ਸਕਦੇ ਹੋ। ਹੁਣ ਸਾਡੀ ਟਮਾਟਰ ਦੀ ਚਟਨੀ ਰੈਡੀ ਆ ਤੇ ਆਪਾਂ ਗੈਸ ਕਰ ਦਾਂਗੇ ਬੰਦ। ਕੌਲੀ 'ਚ ਪਾ ਕੇ ਤੁਹਾਨੂੰ ਦਿਖਾਉਂਦੇ ਹੁਣ ਅਸੀਂ।
ਇਹ ਦੇਖਣ ਨੂੰ ਇੰਨੀ ਸੋਹਣੀ ਲੱਗਦੀ ਹੈ, ਖਾਣ ਨੂੰ ਤਾਂ ਸੋਹਣੀ ਲੱਗਣੀ ਆ।
ਜੇ ਤੁਹਾਨੂੰ ਵੀ ਵਧੀਆ ਲੱਗੀ ਤਾਂ ਟਰਾਈ ਜ਼ਰੂਰ ਕਰਿਓ।